ਹਾਂਜੀ ਬੀਬੀ ਜੀ, ਅੱਜ ਬਰਸੀ ਕਰਾਈ, ਅ, ਸਮਾਗਮ ਕਰਵਾਏ ਆ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਮਰਨ ਦੋਹ ਮੈਂ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਈਨ, ਹਰ ਸਿਉ ਲੈਣ ਮਿਲਾਏ। ਮਹਾਂਪੁਰਖ ਸਮੇਂ ਸਮੇਂ ਦੇ ਨਾਲ ਸੰਸਾਰ ਚ ਆਉਂਦੇ ਆ, ਆਪਣੀ ਜੀਵਨ ਯਾਤਰਾ ਦੇ ਵਿੱਚ ਪਰਉਪਕਾਰ ਦੇ ਕਾਰਜ ਕਰਦੇ ਆ। ਅਠਾਰਾਂ ਸੌ ਬਿਆਸੀ ਚ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਮਾਤਾ ਨਿਹਾਲ ਕੌਰ ਜੀ ਦੀ ਕੁੱਖੋਂ ਪਿਤਾ ਵਸਾਵਾ ਸਿੰਘ ਦੇ ਗ੍ਰਹਿ ਵਿਖੇ ਪੈਦਾ ਹੋਏ, ਖੋੜੀ ਦੁੰਨਾ ਸਿੰਘ ਵਿਖੇ। ਔਰ ਲਗਾਤਾਰ ਸਨ ਉੱਨੀ ਸੌ ਤੇਈ ਤੋਂ ਲੈ ਕੇ ਉਹਨਾਂ ਨੇ ਅਹ ਸਨ ਉੱਨੀ ਸੌ ਪੰਜ ਤੋਂ ਲੈ ਕੇ, ਸੌਰੀ, ਲਗਾਤਾਰ ਉੱਨੀ ਸੌ ਪੰਜਾਹ ਤੱਕ ਵੱਡੀ ਸੇਵਾ ਕੀਤੀ ਸਮਾਜ ਦੇ ਸੁਧਾਰ ਦੀ, ਧਰਮ ਪ੍ਰਚਾਰ ਦੀ, ਅੰਮ੍ਰਿਤ ਸੰਚਾਰ ਲਹਿਰ ਦੀ, ਔਰ ਸਾਨੂੰ ਸਾਰਿਆਂ ਨੂੰ ਐਜੂਕੇਸ਼ਨ ਦੇ ਕੇ ਮਨੁੱਖਾ ਜੀਵਨ ਕਾਮਯਾਬ ਕਰਨ ਵਾਸਤੇ, ਪੈਰਾਂ ਤੇ ਖਲੋਣ ਲਈ, ਆਰਥਿਕ ਪੱਖ ਤੋਂ ਮਜ਼ਬੂਤ ਹੋਣ ਵਾਸਤੇ ਵੱਡੀ ਭੂਮਿਕਾ ਨਿਭਾਈ। ਧਰਮ ਪ੍ਰਚਾਰ ਦੇ ਖੇਤਰ ਵਿੱਚ ਇੰਨੀ ਕੁ ਬਖਸ਼ਿਸ਼ ਲਈ ਕਿ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਪਹਿਲੀ ਕਮੇਟੀ ਵਿੱਚ ਹੀ ਨਾਮਜ਼ਦ ਕਰ ਲਿਆ ਗਿਆ। ਲਗਾਤਾਰ ਛੇ ਚੋਣਾਂ ਲੜੀਆਂ, ਛੇਵੇਂ ਜਿੱਤੀਆਂ। ਤਿੰਨ ਵਾਰ, ਦੋ ਵਾਰ ਐਮਐਲਏ ਬਣੇ ਸ਼੍ਰੋਮਣੀ ਅਕਾਲੀ ਦਲ ਵੱਲੋਂ। ਮੈਂ ਕਹਿ ਸਕਦੀ ਹਾਂ ਕਿ ਸਾਰਾ ਸਮਾਂ ਉਹਨਾਂ ਨੇ ਅਠਾਈ ਸਾਲ ਮੈਂਬਰ ਐਸਜੀਪੀਸੀ, ਦਸ ਸਾਲ ਐਮਐਲਏ, ਔਰ ਵੱਡੀ ਸੇਵਾ ਇਹ ਕੀਤੀ ਕਿ ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਦੀ ਵੰਡ ਹੋਈ, ਸਾਰੀਆਂ ਸੰਗਤਾਂ ਨੂੰ ਉਧਰੋਂ ਲਿਆ ਕੇ ਇੱਥੇ ਇਲਾਕੇ ਵਿੱਚ ਇਕੱਠਾ ਕੀਤਾ, ਸਪੈਸ਼ਲ ਐਲੋਕੇਸ਼ਨ ਲਾ ਬਣਾਇਆ।
ਐਕਟ ਬਣਾਇਆ, ਜਿਹਦੇ ਨਾਲ ਇੱਕੋ ਥਾਂ ਤੇ ਬਿਠਾ ਕੇ ਇੱਕੋ ਥਾਂ ਤੇ ਜ਼ਮੀਨ ਇਕੱਠੀ ਕੀਤੀ। ਸੋ ਮੈਂ ਸਮਝਦੀ ਹਾਂ ਕਿ ਸਮਾਜ ਨੂੰ ਉੱਚਾ ਚੁੱਕਣ ਵਿੱਚ ਉਹਨਾਂ ਦੀ ਬੜੀ ਵੱਡੀ ਦੇਣ ਹੈ, ਐਜੂਕੇਸ਼ਨ ਦੀ ਦੇਣ ਹੈ, ਸਮਾਜ ਸੁਧਾਰ ਦੀ ਦੇਣ ਹੈ, ਲਾਹਨਤਾਂ ਤੋਂ, ਸਮਾਜੀ ਲਾਹਨਤਾਂ ਤੋਂ ਬਚਣ ਵਾਸਤੇ ਬੜੀ ਪ੍ਰੇਰਨਾ ਕੀਤੀ। ਸੋ ਉਹਨਾਂ ਦੇ ਪਰਉਪਕਾਰ ਕਰਕੇ ਅੱਜ ਦੇਸ਼ਾਂ ਵਿਦੇਸ਼ਾਂ 'ਚ ਸਾਡੇ ਸਾਰੇ ਪਰਿਵਾਰਾਂ ਦੇ ਬੱਚੇ ਜਿਹੜੇ ਹੈ, ਉਹਨਾਂ ਨੂੰ ਸ਼ਰਧਾ।
ਹਾਂਜੀ ਬੀਬੀ ਜੀ, ਅੱਜ ਬਰਸੀ ਕਰਾਈ, ਅੱਜ ਸਮਾਗਮ ਕਰਵਾਏ ਆ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਮਰਨ ਦੋਹੇ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਈਨ, ਹਰ ਸਿਉ ਲੈਣ ਮਿਲਾਏ। ਮਹਾਂਪੁਰਖ ਸਮੇਂ ਸਮੇਂ ਦੇ ਨਾਲ ਸੰਸਾਰ ਚ ਆਉਂਦੇ ਆ, ਆਪਣੀ ਜੀਵਨ ਯਾਤਰਾ ਦੇ ਵਿੱਚ ਪਰਉਪਕਾਰ ਦੇ ਕਾਰਜ ਕਰਦੇ ਆ। ਅਠਾਰਾਂ ਸੌ ਬਿਆਸੀ ਚ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਮਾਤਾ ਨਿਹਾਲ ਕੌਰ ਜੀ ਦੀ ਕੁੱਖੋਂ ਪਿਤਾ ਵਸਾਵਾ ਸਿੰਘ ਦੇ ਗ੍ਰਹਿ ਵਿਖੇ ਪੈਦਾ ਹੋਏ, ਖੋੜੀ ਦੁੰਨਾ ਸਿੰਘ ਵਿਖੇ। ਔਰ ਲਗਾਤਾਰ ਸਨ ਉੱਨੀ ਸੌ ਤੇਈ ਤੋਂ ਲੈ ਕੇ ਉਹਨਾਂ ਨੇ, ਸਨ ਉੱਨੀ ਸੌ ਪੰਜ ਤੋਂ ਲੈ ਕੇ, ਸੌਰੀ, ਲਗਾਤਾਰ ਉੱਨੀ ਸੌ ਪੰਜਾਹ ਤੱਕ ਵੱਡੀ ਸੇਵਾ ਕੀਤੀ ਸਮਾਜ ਦੇ ਸੁਧਾਰ ਦੀ, ਧਰਮ ਪ੍ਰਚਾਰ ਦੀ, ਅੰਮ੍ਰਿਤ ਸੰਚਾਰ ਲਹਿਰ ਦੀ, ਔਰ ਸਾਨੂੰ ਸਾਰਿਆਂ ਨੂੰ ਐਜੂਕੇਸ਼ਨ ਦੇ ਕੇ ਮਨੁੱਖਾ ਜੀਵਨ ਕਾਮਯਾਬ ਕਰਨ ਵਾਸਤੇ, ਪੈਰਾਂ ਤੇ ਖਲੋਣ ਲਈ, ਆਰਥਿਕ ਪੱਖ ਤੋਂ ਮਜ਼ਬੂਤ ਹੋਣ ਵਾਸਤੇ ਵੱਡੀ ਭੂਮਿਕਾ ਨਿਭਾਈ। ਧਰਮ ਪ੍ਰਚਾਰ ਦੇ ਖੇਤਰ ਵਿੱਚ ਇੰਨੀ ਕੁ ਬਖਸ਼ਿਸ਼ ਲਈ ਕਿ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਪਹਿਲੀ ਕਮੇਟੀ ਵਿੱਚ ਹੀ ਨਾਮਜ਼ਦ ਕਰ ਲਿਆ ਗਿਆ। ਲਗਾਤਾਰ ਛੇ ਚੋਣਾਂ ਲੜੀਆਂ, ਛੇਵੇਂ ਜਿੱਤੀਆਂ। ਤਿੰਨ ਵਾਰ, ਦੋ ਵਾਰ ਐਮਐਲਏ ਬਣੇ ਸ਼੍ਰੋਮਣੀ ਅਕਾਲੀ ਦਲ ਵੱਲੋਂ। ਮੈਂ ਕਹਿ ਸਕਦੀ ਹਾਂ ਕਿ ਸਾਰਾ ਸਮਾਂ ਉਹਨਾਂ ਨੇ ਅਠਾਈ ਸਾਲ ਮੈਂਬਰ ਐਸਜੀਪੀਸੀ, ਦਸ ਸਾਲ ਐਮਐਲਏ, ਔਰ ਵੱਡੀ ਸੇਵਾ ਇਹ ਕੀਤੀ ਕਿ ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਦੀ ਵੰਡ ਹੋਈ, ਸਾਰੀਆਂ ਸੰਗਤਾਂ ਨੂੰ ਉਧਰੋਂ ਲਿਆ ਕੇ ਇੱਥੇ ਇਲਾਕੇ ਵਿੱਚ ਇਕੱਠਾ ਕੀਤਾ, ਸਪੈਸ਼ਲ ਐਲੋਕੇਸ਼ਨ ਲਾ ਬਣਾਇਆ, ਐਕਟ ਬਣਾਇਆ, ਜਿਹਦੇ ਨਾਲ ਇੱਕੋ ਥਾਂ ਤੇ ਬਿਠਾ ਕੇ ਇੱਕੋ ਥਾਂ ਤੇ ਜ਼ਮੀਨ ਇਕੱਠੀ ਕੀਤੀ। ਸੋ ਮੈਂ ਸਮਝਦੀ ਹਾਂ ਕਿ ਸਮਾਜ ਨੂੰ ਉੱਚਾ ਚੁੱਕਣ ਵਿੱਚ ਉਹਨਾਂ ਦੀ ਬੜੀ ਵੱਡੀ ਦੇਣ ਹੈ, ਐਜੂਕੇਸ਼ਨ ਦੀ ਦੇਣ ਹੈ, ਸਮਾਜ ਸੁਧਾਰ ਦੀ ਦੇਣ ਹੈ, ਲਾਹਨਤਾਂ ਤੋਂ, ਸਮਾਜੀ ਲਾਹਨਤਾਂ ਤੋਂ ਬਚਣ ਵਾਸਤੇ ਬੜੀ ਪ੍ਰੇਰਨਾ ਕੀਤੀ। ਸੋ ਉਹਨਾਂ ਦੇ ਪਰਉਪਕਾਰ ਕਰਕੇ ਅੱਜ ਦੇਸ਼ਾਂ ਵਿਦੇਸ਼ਾਂ 'ਚ ਸਾਡੇ ਸਾਰੇ ਪਰਿਵਾਰਾਂ ਦੇ ਬੱਚੇ ਜਿਹੜੇ ਹੈ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਆ ਔਰ ਸਤਿਕਾਰ ਨਾਲ ਯਾਦ ਕਰਦੇ ਆ। ਇਸੇ ਕਰਕੇ ਕਹਿੰਦੇ ਆ ਕਿ ਜੇ ਅਸ ਅੱਜ ਅਸੀਂ ਰੋਟੀ ਕਮਾ ਰਹੇ ਹਾਂ ਤੇ ਉਹਨਾਂ ਦੀ ਦਿੱਤੀ ਹੋਈ ਪ੍ਰੇਰਨਾ ਕਰਕੇ ਹੈ, ਉਹਨਾਂ ਦੀਆਂ ਕੀਤੀਆਂ ਹੋਈਆਂ ਅਰਦਾਸਾਂ ਕਰਕੇ ਹੈ। ਜੇ ਅਸੀਂ ਧਰਮ ਦੇ ਵਿੱਚ ਸੱਚੀ ਮੁੱਚੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਹੋਏ ਹਾਂ, ਅਸੀਂ ਪਖੰਡਾਂ 'ਚ ਨਹੀਂ ਪੈਂਦੇ, ਅਸੀਂ ਭਰਮਾਂ 'ਚ ਨਹੀਂ ਪੈਂਦੇ, ਅਸੀਂ ਵਹਿਮਾਂ 'ਚ ਨਹੀਂ ਪੈਂਦੇ, ਅਸੀਂ ਸ਼ਬਦ ਗੁਰੂ ਨਾਲ ਜੁੜਦੇ ਹਾਂ, ਕਿਉਂਕਿ ਬਾਬਾ ਮੱਖਣ ਸ਼ਾਹ ਲੁਬਾਣੇ ਨੇ ਸੱਚਾ ਗੁਰੂ ਲੱਭਿਆ ਸੀ। ਅਸੀਂ ਸੱਚੇ ਗੁਰੂ ਦੇ ਲੜ ਲੱਗੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੇ। ਸੋ ਇਸ ਕਰਕੇ ਮੈਂ ਅਪੀਲ ਕਰਦੀ ਸਾਰੀ ਸੰਗਤ ਨੂੰ ਕਿ ਬਰਸੀਆਂ ਮਨਾਉਣ ਦਾ ਮਕਸਦ ਇਹ ਹੈ ਕਿ ਆਓ ਅਸੀਂ ਉਹਨਾਂ ਦੇ ਦਿੱਤੇ ਹੋਏ ਸੰਦੇਸ਼ ਤੇ ਚੱਲੀਏ, ਗੁਰੂ ਗ੍ਰੰਥ ਸਾਹਿਬ ਨਾਲ ਜੁੜੀਏ, ਸ਼ਬਦ ਗੁਰੂ ਨਾਲ ਜੁੜੀਏ, ਪਖੰਡਾਂ, ਭਰਮਾਂ, ਵਹਿਮਾਂ ਤੋਂ ਦੂਰ ਹੋਈਏ ਔਰ ਜੋ ਸਾਨੂੰ ਸੱਚੇ ਗੁਰੂ ਦੇ ਲੜ ਲਾਇਆ ਸੀ, ਉਸੇ ਗੁਰੂ ਦੇ ਲੜ ਲੱਗੀਏ। ਕਿਸੇ ਪਖੰਡੀ, ਡੰਮੀ ਜਾਂ ਕਿਸੇ ਦੇਹਧਾਰੀ ਗੁਰੂ ਨੂੰ ਸਮਝੀਏ ਨਾ ਔਰ ਉਹਨੂੰ ਸਤਿਕਾਰ ਕਰੀਏ। ਕੀਰਤਨ ਜਥੇ ਕੀਰਤਨੀ ਜਥਿਆਂ ਦਾ ਸਤਿਕਾਰ ਕਰੀਏ, ਮਹਾਨ ਗ- ਅਹ ਕਾਰਜ ਕਰਨ ਵਾਲੇ ਮਹਾਂਪੁਰਖਾਂ ਦਾ ਸਤਿਕਾਰ ਕਰੀਏ, ਚੰਗੀ ਪ੍ਰੇਰਨਾ ਦੇਣ ਵਾਲੇ ਦਾ ਸਤਿਕਾਰ ਕਰੀਏ। ਲੇਕਿਨ ਗੁਰੂ ਕੌਣ ਹੈ?
ਰੱਬ ਕੌਣ ਹੈ? ਉਹ ਕੇਵਲ ਅਕਾਲ ਪੁਰਖ ਤੇ ਗੁਰੂ ਗ੍ਰੰਥ ਸਾਹਿਬ। ਸਾਰੇ ਅੱਜ ਇੱਕ ਸੁਨੇਹਾ ਲੈ ਕੇ ਜਾਣ, ਸਹਿਣਸ਼ੀਲਤਾ, ਸਤ ਸੰਤੋਖ, ਦਇਆ, ਧਰਮ, ਪਿਆਰ ਦਾ ਗਹਿਣਾ ਤੇ ਏਕਤਾ ਦੀ ਜ਼ਿੰਦਗੀ ਜਿਹੜੀ ਹੈ ਉਹ ਬਤੀਤ ਕਰਨ ਵਾਸਤੇ ਅੱਜ ਅਰਦਾਸ ਹੈ।